ਚੰਡੀਗੜ੍ਹ ਸਥਿਤ ਪੰਜਾਬ ਯੂਨੀਵਰਸਿਟੀ ਕੈਂਪਸ ਵਿਦਿਆਰਥੀ ਚੋਣਾਂ 'ਚ ਸਟੂਡੈਂਟਸ ਆਰਗੇਨਾਈਜੇਸ਼ਨ ਆਫ ਇੰਡੀਆ ਯਾਨੀ ਐਸ.ਓ.ਆਈ. ਅਤੇ ਉਸ ਦੀਆਂ ਭਾਈਵਾਲ ਪਾਰਟੀਆਂ ਨੇ ਇੱਕ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ... ਐਸ.ਓ.ਆਈ. ਦਾ ਸਾਥ ਦੇ ਰਹੀਆਂ ਸਨ ਤਿੰਨ ਮੁੱਖ ਵਿਦਿਆਰਥੀ ਜਥੇਬੰਦੀਆਂ: ਹਿਮਾਚਲ ਸਟੂਡੈਂਟਸ ਯੂਨੀਅਨ ਯਾਨੀ ਹਿਮਸੂ, ਨੈਸ਼ਨਲ ਸਟੂਡੈਂਟਸ ਆਰਗੇਨਾਈਜੇਸ਼ਨ ਯਾਨੀ ਐਨ S O, Indian national students organisation ਯਾਨੀ ਇਨਸੋ... ਇਹਨਾਂ ਨੂੰ ਤਿੰਨ ਹੋਰ ਸੰਸਥਾਵਾਂ ਦੀ ਮਦਦ ਸੀ... ਇਸ ਗੱਠਜੋੜ ਨੇ ਐਨ S U I., ਜਿਸ ਨੂੰ ਕਾਂਗਰਸ ਦੀ ਮਦਦ ਸੀ, ਅਤੇ ਪੂਸੂ ਨੂੰ ਬਹੁਤ ਪਿੱਛੇ ਛੱਡ ਦਿੱਤਾ... ਪੂਸੂ ਨੇ ਏ B V P., ਜੋ ਭਾਜਪਾ ਦਾ ਨੌਜਵਾਨ ਵਿੰਗ ਹੈ, ਉਸ ਨਾਲ ਰਲ ਕੇ ਚੋਣ ਲੜੀ ਸੀ... ਉਹਨਾਂ ਨੂੰ ਕੋਈ ਕਾਮਯਾਬੀ ਨਹੀਂ ਮਿਲੀ... ਵੈਸੇ ਤਾਂ ਇਹਨਾਂ ਚੋਣਾਂ ਦਾ ਪੰਜਾਬ ਦੀਆਂ ਚੋਣਾਂ ਤੇ ਕੋਈ ਬਹੁਤਾ ਅਸਰ ਨਹੀਂ ਪਵੇਗਾ, ਕਿਉਂਕਿ ਪੰਜਾਬ ਯੂਨੀਵਰਸਿਟੀ ਕੈਂਪਸ ਵਿੱਚ ਇਹ ਸਾਰੇ ਖੇਤਰ ਦੇ ਲੋਕ ਪੜ੍ਹਦੇ ਨੇ, ਜਿਸ 'ਚ ਹਰਿਆਣਾ, ਹਿਮਾਚਲ ਅਤੇ ਚੰਡੀਗੜ੍ਹ ਦੇ ਵਿਦਿਆਰਥੀ ਵੀ ਸ਼ਾਮਲ ਨੇ... ਫਿਰ ਵੀ ਐਸ O I. ਦੀ ਜਿੱਤ ਦਾ ਮੁੱਖ ਕਾਰਨ ਸੀ ਕਿ ਉਸਨੇ ਚਾਰ ਪੰਜ ਹੋਰ ਜਥੇਬੰਦੀਆਂ ਦੀ ਮਦਦ ਲਈ... ਹਰ ਜਥੇਬੰਦੀ ਦੀ ਕੁਝ ਨਾ ਕੁਝ ਸਪੋਰਟ ਜ਼ਰੂਰ ਸੀ... ਦੂਸਰਾ, ਐਸ O I. ਦੀ ਜਿੱਤ ਦਾ ਕਾਰਨ ਹੈ ਕਿ ਉਹਨਾਂ ਨੇ ਇਹ ਚੋਣ ਕੈਂਪਸ ਦੇ ਮਸਲਿਆਂ ਤੇ ਮੁੱਦਿਆਂ ਉੱਤੇ ਲੜੀ... ਇਸ ਦੇ ਮੁਕਾਬਲੇ ਵਿਰੋਧੀ ਧਿਰ ਆਪਸ 'ਚ ਵੰਡੇ ਹੋਏ ਸਨ ਅਤੇ ਉਹਨਾਂ ਨੇ ਕੈਂਪਸ ਦੇ ਮਸਲੇ ਚੁੱਕਣ ਦੀ ਬਜਾਏ ਪੰਜਾਬ ਦੇ ਮਸਲੇ, ਜਿਵੇਂ ਕਿ ਡਰੱਗਸ ਦਾ ਮਸਲਾ ਅਤੇ ਅਕਾਲੀ ਦਲ ਦੇ ਖਿਲਾਫ ਪ੍ਰਚਾਰ ਕੀਤਾ... ਇਹਨਾਂ ਚੋਣਾਂ 'ਚ ਐਸ O I. ਦੀ ਜਿੱਤ ਦਾ ਇੱਕ ਹੋਰ ਵੀ ਕਾਰਨ ਹੈ ਕਿ ਪੰਜਾਬ ਯੂਨੀਵਰਸਿਟੀ ਕੈਂਪਸ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਬਹੁਤੇ ਪੈਰ ਹਾਲੀ ਤੱਕ ਨਹੀਂ ਜਮਾਏ... ਇਹਨਾਂ ਚੋਣਾਂ 'ਚੋਂ ਕਾਂਗਰਸ, ਭਾਜਪਾ ਅਤੇ ਆਪ ਵਰਗੇ ਉਹਨਾਂ ਵਾਸਤੇ ਇੱਕ ਸਾਫ਼ ਸਬਕ ਹੈ। ਇਹਨਾਂ ਪਾਰਟੀਆਂ 'ਚ ਸਿਰਫ ਏਕਤਾ ਦੀ ਲੋੜ ਹੀ ਨਹੀਂ, ਜਿੰਨਾ ਚਿਰ ਤੱਕ ਹਰ ਪਾਰਟੀ ਦੂਜੀਆਂ ਪਾਰਟੀਆਂ ਨਾਲ ਗੱਠਜੋੜ ਨਹੀਂ ਕਰੇਗੀ, ਉਸ ਦੀਆਂ ਔਰ ਸਾਰੀਆਂ ਵੋਟਾਂ ਜਿਹੜੀਆਂ ਵਾ ਉਹ ਵੰਡੀਆਂ ਜਾ ਸਕਦੀਆਂ ਵਾ। ਪਰ ਲੱਗਦਾ ਨਹੀਂ ਕਿ ਕਿਸੇ ਪਾਰਟੀ ਨੇ ਇੱਥੋਂ ਕੋਈ ਸਬਕ ਲੈਣੇ ਨੇ।